ਬੀਤੇ ਦਿਨ ਮਹਾਪੰਚਾਇਤ 'ਚ ਜਾ ਰਹੇ ਕਿਸਾਨਾਂ ਦੀ ਬੱਸ ਹਾਦਸਾਗ੍ਰਸਤ ਹੋਈ ਸੀ, ਜਿਸ ਵਿੱਚ ਤਿੰਨ ਕਿਸਾਨ ਬੀਬੀਆਂ ਦੀ ਮੌਤ ਹੋ ਗਈ ਸੀ। ਤਾਂ ਹੁਣ ਉਹਨਾਂ ਤਿੰਨ ਕਿਸਾਨ ਬੀਬੀਆਂ ਜਿਨ੍ਹਾਂ ਦੀ ਜਾਨ ਗਈ ਸੀ, ਉਹਨਾਂ ਦੀ ਪਛਾਣ ਹੋਈ ਹੈ। ਤਾਂ ਬੀਤੇ ਦਿਨ ਬਰਨਾਲਾ ਦੇ ਵਿੱਚ ਇਹ ਹਾਦਸਾ ਵਾਪਰਿਆ ਸੀ, ਜਿਸ ਵਿੱਚ ਤਿੰਨ ਜਣਿਆਂ ਦੀ ਜਾਨ ਚਲੀ ਗਈ ਸੀ, ਯਾਨੀ ਕਿ ਤਿੰਨ ਕਿਸਾਨ ਬੀਬੀਆਂ ਦੀ ਜਾਨ ਗਈ ਸੀ। ਤਾਂ ਇਹ ਮੰਦਭਾਗੀ ਖਬਰ ਆਈ ਸੀ, ਕਿਉਂਕਿ ਬੀਤੇ ਕੱਲ ਮਹਾਪੰਚਾਇਤ ਸੀ ਕਿਸਾਨਾਂ ਦੀ। ਪਿੰਡ ਕੋਠਾ ਗੁਰੂ ਤੋਂ ਟੋਹਾਣਾ ਹਰਿਆਣਾ ਵਿੱਚ ਕਿਸਾਨ ਮਹਾਪੰਚਾਇਤ ਤੇ ਸ਼ਾਮਲ ਹੋਣ ਜਾ ਰਹੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਬੱਸ ਬਠਿੰਡਾ ਬਰਨਾਲਾ ਹਾਈਵੇ ਤੇ ਸੰਘਣੀ ਧੁੰਦ ਕਾਰਨ ਹਾਦਸਾਗ੍ਰਸਤ ਹੋ ਗਈ ਸੀ। ਹਾਦਸੇ ਵਿੱਚ ਫੌਤ ਹੋਈਆਂ ਤਿੰਨੋਂ ਕਿਸਾਨ ਬੀਬੀਆਂ ਪਿਛਲੇ ਲੰਬੇ ਸਮੇਂ ਤੋਂ ਕਿਸਾਨੀ ਸੰਘਰਸ਼ ਨੇੜਿਓਂ ਜੁੜੀਆਂ ਹੋਈਆਂ ਸੀ ਅਤੇ ਪਿੰਡ ਕੋਠਾ ਗੁਰੂ ਦੀਆਂ ਇਹਨਾਂ ਮਹਿਲਾਵਾਂ ਵਿੱਚ ਜਸਵੀਰ ਕੌਰ, ਜਿਸ ਦੀ ਉਮਰ 70 ਸਾਲ ਦੇ ਕਰੀਬ ਹੈ, ਸਰਬਜੀਤ ਕੌਰ 60 ਸਾਲ ਦੀ ਉਮਰ ਹੈ, ਬਲਵੀਰ ਕੌਰ 65 ਸਾਲ ਦੀ ਦੱਸੀ ਜਾ ਰਹੀ ਹੈ। ਇਹ ਕਿਸਾਨ ਬੀਬੀਆਂ BKU ਏਕਤਾ ਉਗਰਾਹਾਂ ਦੀਆਂ ਸਰਗਰਮ ਮੈਂਬਰ ਸਨ। ਹਰ ਕਿਸਾਨ ਮੋਰਚੇ 'ਚ ਹੁੰਮ ਹੁਮਾ ਕੇ ਪਹੁੰਚਦੀਆਂ ਸਨ, ਸੰਘਰਸ਼ ਕਰਦੀਆਂ ਸਨ। ਇਹਨਾਂ ਕਿਸਾਨ ਬੀਬੀਆਂ ਨੇ ਦਿੱਲੀ ਵਿੱਚ ਵੀ ਚੱਲੇ ਕਿਸਾਨ ਮੋਰਚੇ 'ਚ ਪੂਰੀ ਤਰ੍ਹਾਂ ਸਰਗਰਮੀ ਦਿਖਾਈ ਸੀ, ਯਾਨੀ ਕਿ ਸੰਘਰਸ਼ ਕੀਤਾ ਸੀ। ਹਾਦਸੇ ਦੀ ਖਬਰ ਮਿਲਦਿਆਂ ਹੀ ਪਿੰਡ ਕੋਠਾ ਗੁਰੂ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਪਿੰਡ ਦੇ ਕਿਸਾਨ ਆਗੂਆਂ ਨੇ ਇਸ ਤੇ ਦੁੱਖ ਦਾ ਪ੍ਰਗਟਾਵਾ ਵੀ ਕੀਤਾ ਹੈ। ਤਾਂ ਇਸ ਵਿੱਚ ਪਿੰਡ ਦੇ ਕੁੱਲ 64 ਦੇ ਕਰੀਬ ਕਿਸਾਨ ਸਵਾਰ ਸਨ। ਤਿੰਨ ਕਿਸਾਨ ਬੀਬੀਆਂ ਦੀ ਮੌਕੇ ਤੇ ਮੌਤ ਹੋ ਗਈ ਸੀ, ਜਦੋਂ ਕਿ 32 ਦੇ ਕਰੀਬ ਕਿਸਾਨ ਅਤੇ ਬੀਬੀਆਂ ਗੰਭੀਰ ਜ਼ਖਮੀ ਹੋ ਗਏ ਸਨ। ਜਾਣਕਾਰੀ ਮੁਤਾਬਿਕ ਤਿੰਨੋਂ ਮਹਿਲਾਵਾਂ ਸਧਾਰਨ ਕਿਸਾਨ ਪਰਿਵਾਰ ਨਾਲ ਸੰਬੰਧਿਤ ਸਨ। ਇਸ ਦੌਰਾਨ BKU ਦੇ ਸੀਨੀਅਰ ਆਗੂ ਸ਼ਿੰਗਾਰਾ ਸਿੰਘ ਮਾਨ, ਬਸੰਤ ਸਿੰਘ ਕੋਠਾ ਗੁਰੂ ਅਤੇ ਹੋਰ ਕਿਸਾਨ ਆਗੂਆਂ ਨੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਔਰਤਾਂ ਦੇ ਵਾਰਸਾਂ ਨੂੰ 10 ਲੱਖ ਰੁਪਏ ਦੇ ਮੁਆਵਜ਼ੇ ਦੀ ਵੀ ਮੰਗ ਕੀਤੀ ਹੈ। ਮ੍ਰਿਤਕ ਕਿਸਾਨ ਔਰਤਾਂ ਦੇ ਵਾਰਸਾਂ ਨੂੰ ਜਿਹੜੇ 10 ਲੱਖ ਰੁਪਏ ਦਿੱਤਾ ਜਾਵੇ, ਇੱਕ ਜੀ ਪ੍ਰਤੀ ਪਰਿਵਾਰ ਨੂੰ ਸਰਕਾਰੀ ਨੌਕਰੀ, ਪੀੜਤ ਪਰਿਵਾਰਾਂ ਦਾ ਸਰਕਾਰੀ ਅਤੇ ਗੈਰ ਸਰਕਾਰੀ ਕਰਜ਼ਾ ਖਤਮ ਕੀਤਾ ਜਾਵੇ। ਇਸ ਤੋਂ ਇਲਾਵਾ ਜ਼ਖਮੀ ਕਿਸਾਨਾਂ ਨੂੰ ਯੋਗ ਮੁਆਵਜ਼ੇ ਤੇ ਮੁਫਤ ਇਲਾਜ ਕੀਤਾ ਜਾਵੇ। ਇਹ ਮੰਗਾਂ ਨੇ ਜਿਹੜੀਆਂ ਕਿਸਾਨਾਂ ਨੇ ਰੱਖੀਆਂ ਨੇ। ਤਾਂ ਜਿਹੜੀਆਂ ਬੀਬੀਆਂ ਦੀ ਕੱਲ ਜਾਨ ਗਈ ਸੀ, ਉਹਨਾਂ ਦੀ ਪਛਾਣ ਹੋਈ ਹੈ, ਉਹਨਾਂ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਨ੍ਹਾਂ ਵਿੱਚ 70 ਤੋਂ ਲੈ ਕੇ 65 60 ਸਾਲ ਦੀ ਉਮਰ ਦੀਆਂ ਸੀ ਬੀਬੀਆਂ। ਪਿੰਡ ਕੋਠਾ ਗੁਰੂ ਦੀਆਂ ਹੀ ਇਹ ਰਹਿਣ ਵਾਲੀਆਂ ਸਨ। ਜਸਵੀਰ ਕੌਰ, ਜਿਨ੍ਹਾਂ ਦੀ ਉਮਰ 70 ਸਾਲ ਸੀ, ਸਰਬਜੀਤ ਕੌਰ, ਜਿਨ੍ਹਾਂ ਦੀ ਉਮਰ 60 ਸਾਲ ਦੱਸੀ ਜਾ ਰਹੀ ਹੈ, ਬਲਵੀਰ ਕੌਰ ਨੇ ਜੋ ਉਹਨਾਂ ਦੀ ਉਮਰ 65 ਸਾਲ ਦੱਸੀ ਜਾ ਰਹੀ ਹੈ, ਜਿਨ੍ਹਾਂ ਦੀ ਇਸ ਹਾਦਸੇ ਦੇ ਵਿੱਚ ਜਾਨ ਚਲੀ ਗਈ ਸੀ।